ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਨੂੰਹੇ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਨੂੰਹੇ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਈ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਈ। ਮੇਰੀ ਮੋਰਾਂ ਵਰਗੀ ਤੋਰ, ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੀ ਮੋਰਾਂ ਵਰਗੀ ਤੋਰ, ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ, ਬੋਲ ਮੇਰੇ ਗੂੰਗੇ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ, ਬੋਲ ਮੇਰੇ ਗੂੰਗੇ ਕਰ ਗਿਆ ਈ। ਨਣਦੇ ਵੀਰੇ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਨਣਦੇ ਵੀਰੇ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਭਾਬੋ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਭਾਬੋ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਨੀ। ਮੇਰੀ ਮੋਰਾਂ ਵਰਗੀ ਤੋਰ, ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੀ ਮੋਰਾਂ ਵਰਗੀ ਤੋਰ, ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ, ਬੋਲ ਮੇਰੇ ਗੂੰਗੇ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ, ਬੋਲ ਮੇਰੇ ਗੂੰਗੇ ਕਰ ਗਿਆ ਈ। ਭਾਬੋ ਦੇਵਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਭਾਬੋ ਦੇਵਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਦਰਾਣੀਏ ਤੂੰ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਦਰਾਣੀਏ ਤੈਂ ਕਿਉਂ ਬੁੜ ਬੁੜ ਲਾਈ, ਤੇਰਾ ਕੀ ਲੈ ਕੇ ਚੱਲਿਆ ਈ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਈ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਦਿਲਾਂ ਦੀ ਚਾਬੀ ਲੈ ਗਿਆ ਈ। ਮੇਰੀ ਮੋਰਾਂ ਵਰਗੀ ਤੋਰ, ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੀ ਮੋਰਾਂ ਵਰਗੀ ਤੋਰ, ਤੋਰ ਮੇਰੀ ਟੇਢੀ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ, ਬੋਲ ਮੇਰੇ ਗੂੰਗੇ ਕਰ ਗਿਆ ਈ। ਮੇਰੇ ਕੋਇਲਾਂ ਵਰਗੇ ਬੋਲ, ਬੋਲ ਮੇਰੇ ਗੂੰਗੇ ਕਰ ਗਿਆ ਈ। ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ। ਸੱਸੀਏ ਪੁੱਤਰ ਨੂੰ ਸਮਝਾ ਲੈ, ਚੀਨ ਵਿੱਚ ਨੌਕਰ ਚੱਲਿਆ ਈ।